ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Punjab to Spain ਦੇਖ ਰਹੇ ਸਾਰੇ ਦਰਸ਼ਕਾਂ ਦਾ ਅਸੀਂ ਸਵਾਗਤ ਕਰਦੇ ਹਾਂ ਤੇ ਅੱਜ ਅਸੀਂ ਲੈ ਕੇ ਆ ਰਹੇ ਹਾਂ ਵੀਡੀਓ ਜਿਹਦੇ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਕਿ ਤੁਸੀਂ ਆਪਣੀ empadronamiento ਕਿਸ ਤਰ੍ਹਾਂ ਕਢਵਾ ਸਕਦੇ ਹੋ, ਕਿਉਂਕਿ ਅਸੀਂ ਪਿੱਛੇ ਜੇ ਵੀਡੀਓ ਪਾਈਆਂ ਸੀ ਦੋ ਵਾਰੀ, ਅਸੀਂ ਨਿਊਜ਼ ਦੇ ਵਿੱਚ ਦੱਸਿਆ ਸੀ ਕਿ ਤੁਸੀਂ ਆਪਣੇ ਘਰ ਬੈਠ ਕੇ ਹੀ ਤੁਸੀਂ ਆਪਣੀ ਜੋ empadronamiento ਕਢਵਾ ਸਕਦੇ ਹੋ। ਤੇ ਬਹੁਤ ਸਾਰੇ ਵੀਰਾਂ ਦੇ ਸਾਨੂੰ ਮੈਸੇਜ ਆਏ ਸੀਗੇ ਤੇ ਉਹਨਾਂ ਨੇ ਕਿਹਾ ਸੀਗਾ ਕਿ ਤੁਸੀਂ ਸਾਨੂੰ ਇੱਕ ਵਾਰ ਵੀਡੀਓ ਦੇ ਰਾਹੀਂ ਦੱਸੋ ਕਿ ਅਸੀਂ ਵੀ ਕਿਸ ਤਰ੍ਹਾਂ ਜਿਹੜੀ ਆ empadronamiento ਆ ਉਹ ਕੱਢ ਸਕਦੇ ਹਾਂ ਬਿਨਾਂ ayuntamiento ਜਾਏ। ਜੇਕਰ ਤੁਹਾਡੇ ਕੋਲ ਡਾਕੂਮੈਂਟ ਹੈ ਜਾਂ ਨਹੀਂ ਹੈ, ਤੁਹਾਡੇ ਕੋਲ ਸਿਰਫ ਪਾਸਪੋਰਟ ਹੈ, ਕੋਈ ਇਸ਼ੂ ਨਹੀਂ ਹੈ, ਤੁਸੀਂ ਪਾਸਪੋਰਟ 'ਤੇ ਵੀ alta ਦੇ ਕੇ ਜਿਹੜੀ ਆ ਆਪਣੀ empadronamiento ਆ ਕਢਵਾ ਸਕਦੇ ਹੋ, ਜੇਕਰ ਤੁਹਾਡੀ empadronamiento ਇਹ ayuntamiento ਵਿੱਚ ਹੋਈ ਹੋਵੇ। ਇਹ ਜਿਹੜੀ empadronamiento ਤੁਸੀਂ ਹਾਲੇ ਜਿਹੜੀ ਕਢਵਾ ਸਕਦੇ ਹੋ, ਹਾਲੇ ਜਿਸ ਜਿਸ ਏਰੀਏ ਦੇ ਵਿੱਚ ਅਵੇਲੇਬਲ ਹੈ ਅਤੇ ਉਸ ਉਸ ਏਰੀਏ ਦੇ ਵਿੱਚ ਤੁਸੀਂ ਕਢਵਾ ਸਕਦੇ ਹੋ, ਜਿਵੇਂ ਕਿ barcelona ਹੋ ਗਿਆ, ਬਾਦਾਲੋਨਾ ਹੋ ਗਿਆ, ਜਾਂ ਫਿਰ ਆਪਾਂ ਹੋਸਪਿਟਾਲੇ ਲੈ ਲਈਏ, ਜਾਂ ਫਿਰ ਹੋਰ ਨਾਲ ਦੇ ਆਪਣੇ ਨਾਲ ਲੱਗਦੇ ਪਿੰਡਾਂ ਜਿਨ੍ਹਾਂ ਦੇ ਵਿੱਚ ਇਹ ਫੈਸਿਲਿਟੀ ਹੈ ਅਵੇਲੇਬਲ ਹੈਗੀ ਆ ਕਿ ਤੁਸੀਂ ਔਨਲਾਈਨ ਜਿਹੜੀ ਆਪਣੀ empadronamiento ਕਢਵਾ ਸਕਦੇ ਹੋ ਅਤੇ ਉਹ ਤੁਸੀਂ ਇਸ ਤਰੀਕੇ ਦੇ ਨਾਲ ਔਨਲਾਈਨ ਜਿਹੜੀ ਆ ਕਢਵਾ ਸਕਦੇ ਹੋ। ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਉਂਦੀ ਹੈ ਤਾਂ ਤੁਸੀਂ ਵੀਡੀਓ ਨੂੰ ਲਾਈਕ ਕਰ ਸਕਦੇ ਹੋ ਅਤੇ ਆਪਣੇ ਜਿਹੜੇ ਸੁਝਾਅ ਆ ਤੁਸੀਂ ਕਮੈਂਟਾਂ ਵਿੱਚ ਲਿਖ ਸਕਦੇ ਹੋ ਅਤੇ ਚੈਨਲ ਦੀ ਸਪੋਰਟ ਲਈ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਸਕਦੇ ਹੋ। ਚੱਲਦੇ ਹਾਂ ਆਪਣੀ ਲੈਪਟਾਪ ਦੀ ਸਕਰੀਨ ਦੇ ਉੱਤੇ। ਲੈਪਟਾਪ ਦੀ ਸਕਰੀਨ ਦੇ ਉੱਤੇ ਜਾਂ ਫਿਰ ਤੁਸੀਂ ਆਪਣੇ ਮੋਬਾਈਲ ਦੀ ਸਕਰੀਨ ਦੇ ਉੱਤੇ ਤੁਸੀਂ ਕੀ ਹੈ ਇੱਕ ਆਪਣਾ ਬਰਾਊਜ਼ਰ ਖੋਲ੍ਹਣਾ ਹੈ। ਜਿਹੜਾ ਵੀ ਬਰਾਊਜ਼ਰ ਹੈ ਉਹਦੇ ਵਿੱਚ ਤੁਸੀਂ ਗੂਗਲ ਡੋਟ ਕੌਮ ਲਿਖਣਾ ਹੈ ਅਤੇ ਉਸ ਉੱਤੇ ਤੁਸੀਂ ਕੀ ਲਿਖਣਾ ਹੈ ਆਪਣਾ ਇਦਕਾਤ ਜਿਹੜੀ ਆ ਮੋਬਾਈਲ ਪਲੱਸ, ਠੀਕ ਹੈ ਜੀ। ਜਿਸ ਤਰ੍ਹਾਂ ਇੱਥੇ ਲਿਖਿਆ ਹੋਇਆ ਨਾ ਇਦਕਾਟ ਮੋਬਾਈਲ ਪਲੱਸ ਲਿਖਿਆ ਹੋਇਆ, ਤੁਸੀਂ ਇਸ ਨੂੰ ਸਰਚ ਕਰੋਗੇ ਤਾਂ ਤੁਹਾਡੇ ਅੱਗੇ ਇਹ ਵਾਲੀ ਜਿਹੜੀ ਆ ਇੱਕ ਵੈਬਸਾਈਟ ਹੈ ਤੁਹਾਡੇ ਕੋਲ ਅੱਗੇ ਸ਼ੋਅ ਹੋਵੇਗੀ, ਜਿਸ ਉੱਤੇ ਲਿਖਿਆ ਹੋਇਆ ਇਦਕਾਟ ਮੋਬਾਈਲ ਪੁੰਤੋ ਕਰ ਤੁਸੀਂ, ਠੀਕ ਹੈ। ਇਹਦੇ 'ਤੇ ਆਪਾਂ ਹੁਣ ਕਲਿੱਕ ਕਰਦੇ ਹਾਂ ਅਤੇ ਤੁਹਾਡੇ ਅੱਗੇ ਇੱਕ ਇਸ ਤਰ੍ਹਾਂ ਦਾ ਪੇਜ ਓਪਨ ਹੋ ਜਾਏਗਾ ਅਤੇ ਇਹਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੀਆਂ ਲੈਂਗੁਏਜ ਹੈ। ਜੇਕਰ ਤੁਹਾਨੂੰ ਸਪੈਨਿਸ਼ ਨਹੀਂ ਆਉਂਦੀ ਤਾਂ ਤੁਸੀਂ ਇਹਨੂੰ ਇੰਗਲਿਸ਼ ਕਰ ਸਕਦੇ ਹੋ, ਨਹੀਂ ਤਾਂ ਤੁਸੀਂ ਸਪੈਨਿਸ਼ ਕਰ ਸਕਦੇ ਹੋ, ਠੀਕ ਹੈ ਜੀ। ਚਲੋ ਆਪਾਂ ਇੰਗਲਿਸ਼ ਨੂੰ ਹੀ ਆਪਾਂ ਸਿਲੈਕਟ ਕਰ ਲੈਂਦੇ ਹਾਂ, ਠੀਕ ਹੈ ਜੀ। ਅਤੇ ਇਸ ਤੋਂ ਬਾਅਦ ਕਲਿੱਕ ਕਰਦੇ ਹਾਂ ਅੱਗੇ ਅਤੇ ਸਾਡੇ ਅੱਗੇ ਇੱਕ ਇਸ ਤਰ੍ਹਾਂ ਦਾ ਪੇਜ ਆ ਜਾਏਗਾ ਜਿਸ ਉੱਤੇ ਸਟਾਰਟ ਲਿਖਿਆ ਹੈ, ਠੀਕ ਹੈ ਜੀ। ਉਸ ਤੋਂ ਬਾਅਦ ਪੁੱਛਣਗੇ ਤੁਹਾਡੇ ਕੋਲ ਸਪੈਨਿਸ਼ ਦੇ ਨਹੀਂ, ਮਤਲਬ ਕਿ ਇੱਥੇ ਨੈਸ਼ਨੈਲਿਟੀ ਹੈ ਜਾਂ ਨਹੀਂ ਹੈ, ਜਾਂ ਫਿਰ ਤੁਹਾਡੇ ਕੋਲ ਰੈਜ਼ੀਡੈਂਸੀ ਕਾਰਡ ਹੈ ਜਿਹੜਾ ਇੱਕ ਸਾਲ ਜਾਂ ਜੋ ਚਾਰ ਸਾਲ ਜਿਹੜਾ ਪੰਜ ਸਾਲ ਦਾ ਹੁੰਦਾ ਹੈ, ਜਾਂ ਫਿਰ ਟੈਂਪਰੇਰੀ ਜਾਂ ਫਿਰ ਸਟੂਡੈਂਟ ਕਾਰਡ, ਜੋ ਵੀ ਆਪਾਂ ਹੋ। ਉਸ ਤੋਂ ਬਾਅਦ ਆਪਾਂ ਥੱਲੇ ਆ ਆਪਣੇ ਕੋਲ ਆਪਸ਼ਨ ਹੁੰਦੀ ਹੈ ਆਪਣੇ ਕੋਲ ਕੋਈ ਆਇਡੈਂਟੀਟੀ ਨਹੀਂ ਹੈਗੀ ਇੱਥੇ ਦੀ ਜਿਹੜੀ ਵੈਲਿਡ ਹੋਵੇ ਇੱਥੇ, ਆਪਾਂ ਇਸ ਦੇ ਉੱਤੇ ਕਲਿੱਕ ਕਰਾਂਗੇ। ਉਸ ਤੋਂ ਬਾਅਦ ਫਿਰ ਉਹ ਤੁਹਾਡੇ ਕੋਲ ਮ ਇਹ ਅੱਗੇ ਇਨਫੋਰਮੇਸ਼ਨ ਮੰਗਦੇ ਨੇ, ਜਿਸ ਤਰ੍ਹਾਂ ਸਕਰੀਨ ਦੇ ਉੱਤੇ ਇੱਕ ਬਲੂ ਕਾਰਡ ਦਿਖਦਾ ਪਿਆ ਆ, ਇਹ ਯੂਰਪੀਅਨ ਯੂਨੀਅਨ ਦਾ ਕਾਰਡ ਹੁੰਦਾ। ਇਹ ਕਾਰਡ ਮਤਲਬ ਉਹਨਾਂ ਵਾਸਤੇ ਹੁੰਦੇ ਨੇ ਜਿਹੜੇ ਆਪਣੇ ਯੂਰਪੀਅਨ ਯੂਨੀਅਨ ਦੇ ਵਿੱਚ ਰਹਿੰਦੇ ਨੇ, ਹੋਰ ਕੰਟਰੀ ਇਟਲੀ ਹੋ ਗਿਆ, ਫਰਾਂਸ ਹੋ ਗਿਆ, ਉਹਨਾਂ ਉਹ ਇੱਥੇ ਸਪੇਨ ਵਿੱਚ ਆ ਕੇ ਰਹਿ ਰਹੇ ਨੇ, ਇਹ ਉਹਨਾਂ ਵਾਸਤੇ ਕਾਰਡ ਹੁੰਦੇ ਨੇ, ਉਹ ਇਸ ਤਰ੍ਹਾਂ ਦੇ ਕਾਰਡ ਹੁੰਦੇ ਨੇ। ਪਰ ਆਪਣੇ ਕੋਲ ਇਹ ਵੀ ਕਾਰਡ ਨਹੀਂ ਹੈਗਾ ਅਤੇ ਆਪਾਂ ਨੋ 'ਤੇ ਕਲਿੱਕ ਕਰਕੇ ਐਮ ਬੀ ਆਰ ਕਰ ਦੇਣਾ ਹੈ। ਉਸ ਤੋਂ ਬਾਅਦ ਫਿਰ ਅੱਗੇ ਆਪਣਾ ਕਹਿ ਰਿਹਾ ਕਿ ਆਪਣੇ ਕੋਲ ਕੋਈ ਵੀ ਡਾਕੂਮੈਂਟ ਪਰਮਿਟ ਨਹੀਂ ਹੈਗਾ ਅਤੇ ਆਪਾਂ ਜਿਹੜਾ ਇਹਨੂੰ ਰਜਿਸਟਰ ਕਰਾਂਗੇ ਸੈਲਫੀ ਦੇ ਨਾਲ, ਠੀਕ ਹੈ, ਆਪਣੇ ਮਤਲਬ ਕਿ ਜਿਹੜੇ ਆਪਣੇ ਕੋਲ ਡਾਕੂਮੈਂਟ ਹੈਗੇ ਉਹਦੇ ਨਾਲ, ਠੀਕ ਹੈ ਜੀ। ਹੁਣ ਆਪਾਂ ਇਸ 'ਤੇ ਸਰਵਿਸ 'ਤੇ ਅੱਗੇ ਕਲਿੱਕ ਕੀਤਾ। ਉਸ ਤੋਂ ਬਾਅਦ ਕੰਡੀਸ਼ਨ ਜਿਹੜੀਆਂ ਸੀ ਉਹਨਾਂ ਨੇ ਕਿਹਾ ਓਕੇ ਆ, ਅਤੇ ਉਹਨੂੰ ਐਕਸੈਪਟ ਕਰਨ ਤੋਂ ਬਾਅਦ ਅੱਗੇ ਪੇਜ ਦੇ ਉੱਤੇ ਤੁਹਾਡੇ ਕੋਲ ਫਿਰ ਆ ਗਿਆ ਇੱਕ ਹੋਰ ਪੇਜ, ਉਹਦੇ 'ਤੇ ਤੁਹਾਡਾ ਨਾਮ, ਠੀਕ ਹੈ ਜੀ। ਚਲੋ ਆਪਾਂ ਕੋਈ ਨਾਮ ਲੈਂਦੇ ਜਾਂ ਸੁਰਜੀਤ ਸਿੰਘ, ਠੀਕ ਹੈ ਜੀ, ਸਿੰਘ। ਉਸ ਤੋਂ ਬਾਅਦ ਈਮੇਲ I D ਮੰਗਦੇ ਆ, ਉਸ ਤੋਂ ਬਾਅਦ ਫਿਰ ਮੋਬਾਈਲ ਨੰਬਰ, ਅਤੇ ਫਿਰ ਆਪਾਂ ਕਰਦੇ ਹਾਂ ਇਹਨੂੰ ਕੰਟੀਨਿਊ। ਇੱਕ ਥੋੜ੍ਹਾ ਟਾਈਮ ਆਪਾਂ ਵੇਟ ਕਰਾਂਗੇ, ਪ੍ਰੋਸੈਸ ਚੱਲ ਰਿਹਾ। ਅਤੇ ਉਸ ਪ੍ਰੋਸੈਸ ਤੋਂ ਬਾਅਦ ਫਿਰ ਅੱਗੇ ਇਹ ਅੱਗੇ ਇੱਕ ਰੋਬੋਟ ਤੁਹਾਡੇ ਕੋਲ ਸ਼ੋਅ ਹੋਵੇਗਾ ਇਸ ਤਰ੍ਹਾਂ, ਅਤੇ ਉਹ ਕਹਿੰਦੇ ਕਿ ਤੁਹਾਨੂੰ ਅਸੀਂ ਈਮੇਲ ਜਿਹੜੀ ਹੈ ਤੁਹਾਡੇ ਕੋਰੀਓ 'ਤੇ ਅਤੇ ਐਮ ਭੇਜ ਦਿੱਤੀ ਗਈ ਆ, ਅਤੇ ਤੁਸੀਂ ਜਿਹੜੀ ਆ ਈਮੇਲ I D ਆ ਤੁਸੀਂ ਉਹਨੂੰ ਵੈਰੀਫਾਈ ਕਰੋ। ਅਤੇ ਅਸੀਂ ਆਪਣੀ ਉਹ ਕੋਰੀਓ ਜਿਹੜੀ ਆ ਈਮੇਲ I D ਜਿਹੜੀ ਸੀ ਓਪਨ ਕਰ ਲਈ ਹੈ, ਅਤੇ ਓਪਨ ਵਿੱਚ ਕਰਕੇ ਅਸੀਂ ਆ ਦੇਖੋ ਤੁਹਾਡੇ ਸਕਰੀਨ ਦੇ ਉੱਤੇ ਹੁਣ ਇੱਕ ਜੋ ਕੀ ਆ ਈਮੇਲ I D ਆ ਸ਼ੋਅ ਹੋ ਰਹੀ ਹੈ, ਅਤੇ ਥੱਲੇ ਇੱਕ ਬਲੂ ਕਲਰ ਦੀ ਇੱਕ ਪੱਟੀ ਹੈ ਜਿਹਦੇ 'ਤੇ ਵੀਡੀਓ ਜਮਾ ਮਤਲਬ ਕਿ ਵੀਡੀਓ ਕਾਲਿੰਗ ਵਾਸਤੇ ਲਿਖਿਆ ਹੋਇਆ। ਤੁਸੀਂ ਇਹਦੇ ਉੱਤੇ ਜੇਕਰ ਕਲਿੱਕ ਕਰਦੇ ਹੋ ਅਤੇ ਦੋ ਮਿੰਟ ਵੇਟ ਕਰੋ, ਠੀਕ ਹੈ ਜੀ, ਅਤੇ ਕਹਿੰਦੇ ਜਿਹੜੀ ਤੁਹਾਡੀ ਆ ਵੈਲਿਡ ਹੋ ਗਈ ਹੈ, ਠੀਕ ਹੈ ਜੀ। ਉਸ ਤੋਂ ਬਾਅਦ ਤੁਹਾਡੇ ਫੋਨ ਦੇ ਉੱਤੇ ਇੱਕ ਮੈਸੇਜ ਭੇਜ ਦਿੱਤਾ ਜਾਵੇਗਾ, ਅਤੇ ਹੁਣ ਆਪਾਂ ਵੇਟ ਕਰਦੇ ਹਾਂ ਮੈਸੇਜ ਆਉਣ ਦਾ ਜੀ। ਅਤੇ ਮੈਸੇਜ ਅਸੀਂ ਐਂਟਰ ਕਰਦੇ ਹਾਂ ਜਿਹੜਾ ਸਾਨੂੰ ਕੋਡ ਆਇਆ ਸੀ, ਅਤੇ ਕੋਡ ਅਸੀਂ ਓਕੇ ਕਰ ਲਿਆ। ਹੁਣ ਤੁਸੀਂ ਕੀ ਕਰਨਾ ਆ, ਇਹ ਵਾਲਾ ਜਿਹੜਾ ਤੁਹਾਡੇ ਕੋਲ ਇੱਕ ਕੋਡ ਹੈ ਇਹਨੂੰ ਤੁਸੀਂ ਆਪਣੇ ਮੋਬਾਈਲ 'ਤੇ ਸਕੈਨ ਕਰਨਾ ਹੈ, ਅਤੇ ਸਕੈਨ ਕਰਕੇ ਤੁਸੀਂ ਪਹਿਲਾਂ ਜਿਸ ਤਰ੍ਹਾਂ ਇੰਸਟਰਕਸ਼ਨ ਦਿੱਤੀ ਹੋਊਗੀ ਵੀ ਤੁਸੀਂ ਆਪਣਾ ਫੇਸ ਅੱਗੇ ਕਰੋ, ਠੀਕ ਹੈ ਜੀ, ਤੁਸੀਂ ਫੇਸ ਅੱਗੇ ਕਰਨਾ ਹੈ, ਫਿਰ ਉਹਦੇ ਉੱਤੇ ਐਰੋ ਘੁੰਮੇਗਾ ਕਿ ਤੁਸੀਂ ਇੱਧਰ ਨੂੰ ਫੇਸ ਘੁਮਾਓ ਜਾਂ ਲੈਫਟ ਰਾਈਟ ਸਾਈਡ ਜਾਂ ਅਪ ਡਾਊਨ ਜੋ ਵੀ ਹੈ ਉਹ ਫੇਸ ਨੂੰ ਤੁਸੀਂ ਘੁਮਾਉਣਾ ਹੈ। ਉਸ ਤੋਂ ਬਾਅਦ ਫਿਰ ਤੁਸੀਂ ਤੁਹਾਡੇ ਕੋਲ ਵੀਡੀਓ ਵੈਰੀਫਿਕੇਸ਼ਨ ਜਿਹੜੀ ਆ ਪਾਸਪੋਰਟ ਦੀ ਵੀ ਮੰਗਣਗੇ, ਅਤੇ ਜਿੱਥੇ ਉੱਪਰਲੇ ਇੱਕ ਸਾਈਡ ਦੇ ਉੱਤੇ ਇੱਕ ਆਈਕੋਨ ਸ਼ੋ ਹੋਵੇਗਾ। ਅਤੇ ਜਿਹੜੀ ਤੁਸੀਂ ਇਹ ਵੈਰੀਫਿਕੇਸ਼ਨ ਹੈ ਜੋ ਤੁਸੀਂ ਵੀਡੀਓ ਕਾਲ ਰਾਹੀਂ ਜਿਹੜੀ ਹੈ ਤੁਸੀਂ ਕਰੋਗੇ, ਅਤੇ ਤੁਸੀਂ ਇਸ ਨੂੰ ਬਿਲਕੁਲ ਕਰੈਕਟਲੀ ਕਰਨਾ ਹੈ, ਬਿਲਕੁਲ ਸਹੀ ਕਰਨਾ ਹੈ। ਜੇਕਰ ਤੁਸੀਂ ਇਹਨੂੰ ਸਹੀ ਨਹੀਂ ਕਰੋਗੇ ਤਾਂ ਉਹਨਾਂ ਨੇ ਤੁਹਾਨੂੰ ਰਿਜੈਕਟ ਕਰ ਦੇਣਾ ਹੈ, ਅਤੇ ਤੁਸੀਂ ਫੇਰ ਦੁਬਾਰਾ ਤੁਸੀਂ ਉਸ ਨੂੰ ਵੈਰੀਫਾਈ ਕਰ ਸਕਦੇ ਹੋ। ਅਤੇ ਜਦੋਂ ਇਹ ਵੈਰੀਫਾਈ ਜਿਹੜਾ ਵੈਰੀਫਿਕੇਸ਼ਨ ਸਾਰੀ ਹੋ ਜਾਵੇਗੀ ਅਤੇ ਉਹ ਤੁਹਾਡੇ ਕੋਲ ਟਾਈਮ ਮੰਗਣਗੇ, ਚੌਵੀ ਤੋਂ ਅਠਤਾਲੀ ਘੰਟਿਆਂ ਦਾ ਟਾਈਮ ਆ, ਪਰ ਇਹ ਜਿਹੜੀ ਈਮੇਲ ਆ ਵੈਰੀਫਿਕੇਸ਼ਨ ਆ ਉਹ ਜਲਦੀ ਹੋ ਜਾਵੇਗੀ। ਅਤੇ ਉਸ ਤੋਂ ਬਾਅਦ ਤੁਸੀਂ ਕੀ ਕਰਨਾ ਆ, ਜਦੋਂ ਤੁਹਾਡਾ ਇਹ ਤੁਹਾਡਾ ਮੋਬਾਈਲ ਨੰਬਰ, ਤੁਹਾਡੀ ਈਮੇਲ I D ਬਿਲਕੁਲ ਸਹੀ ਤੁਸੀਂ ਭਰਨੀ ਹੈ, ਅਤੇ ਉਸ ਤੋਂ ਬਾਅਦ ਜਦੋਂ ਤੁਸੀਂ ਤੁਹਾਡੀ ਵੈਰੀਫਿਕੇਸ਼ਨ ਸਾਰੀ ਕੰਪਲੀਟ ਹੋ ਜਾਵੇਗੀ, ਤੁਸੀਂ ਕੀ ਕਰਨਾ ਆ, ਜਿੱਦਾਂ ਕਿ ਹੁਣ ਸਕਰੀਨ 'ਤੇ ਫਿਰ ਦੁਬਾਰਾ ਚੱਲਦੇ ਹਾਂ, ਤੁਸੀਂ ਗੂਗਲ ਡੋਟ ਕੌਮ ਲਿਖਣਾ ਆ ਅਤੇ ਤੁਸੀਂ volante de empadronamiento ਇਸ ਤਰ੍ਹਾਂ ਲਿਖਣਾ ਜਿਸ ਤਰ੍ਹਾਂ ਸਕਰੀਨ ਦੇ ਉੱਤੇ ਲਿਖਿਆ ਹੋਇਆ ਆ।
ਤੇ ਉਸ ਤੋਂ ਬਾਅਦ ਤੁਸੀਂ ਇੱਕ ਜਿਹੜੀ ਆ ਪਹਿਲੀ ਵੈਬਸਾਈਟ ਆ Ayuntamiento de Barcelona, ਆਪਾਂ barcelona ਲੈਂਦੇ ਹਾਂ ਤੇ ਇਸ 'ਤੇ ਜਾਣਾ ਹੈ। ਉਸ ਤੋਂ ਬਾਅਦ ਤੁਸੀਂ ਦੋ ਮਿੰਟ ਵੇਟ ਕਰਨੀ ਹੈ, ਪ੍ਰੋਸੈਸ ਚੱਲੇਗਾ। Iniciar trámite ਇੱਥੇ ਆ ਕੇ ਇਸ 'ਤੇ ਕਲਿੱਕ ਕਰਨਾ ਹੈ, ਠੀਕ ਹੈ ਜੀ। Volante residencia ਆ ਕੇ de convivencia ਜਾਂ ਇਸ ਤਰ੍ਹਾਂ ਲਿਖਿਆ ਹੋਵੇਗਾ, ਤੁਸੀਂ ਇੱਕ 'ਤੇ ਵੀ ਕਲਿੱਕ ਕਰ ਸਕਦੇ ਹੋ। ਉਸ ਤੋਂ ਬਾਅਦ ਤੁਸੀਂ ਨੈਕਸਟ ਕਰਨਾ ਹੈ। ਨੈਕਸਟ ਕਰਨ ਤੋਂ ਬਾਅਦ confirmar ਕਰਨਾ ਆ। ਉਸ ਤੋਂ ਬਾਅਦ ਤੁਹਾਨੂੰ ਇਹ ਇੱਕ ਅਲੱਗ ਵੈਬਸਾਈਟ 'ਤੇ ਲੈ ਜਾਏਗਾ। ਹੁਣ ਕਰਨਾ ਕੀ ਹੈ, ਤੁਸੀਂ ਇੱਥੇ ਆਪਣਾ ਪਾਸਪੋਰਟ ਦਾ ਨੰਬਰ ਪਾਉਣਾ ਹੈ, ਠੀਕ ਹੈ, ਜਿਹੜਾ ਤੁਸੀਂ ਰਜਿਸਟਰ ਕੀਤਾ। ਉਸ ਤੋਂ ਬਾਅਦ ਆਪਣਾ ਮੋਬਾਈਲ ਨੰਬਰ ਪਾਉਣਾ ਹੈ ਅਤੇ ਮੋਬਾਈਲ ਨੰਬਰ ਪਾਉਣ ਤੋਂ ਬਾਅਦ ਤੁਸੀਂ ਇਹ ਜਿਹੜੀ ਆ ਗ੍ਰੀਨ ਪੱਟੀ ਹੈ, ਇੱਥੇ ਤੁਸੀਂ ਕਲਿੱਕ ਕਰਨਾ। ਕਲਿੱਕ ਕਰਨ ਤੋਂ ਬਾਅਦ ਤੁਹਾਡੇ ਫੋਨ 'ਤੇ ਇੱਕ ਮੈਸੇਜ ਆਏਗਾ। ਮੈਸੇਜ ਆਉਣ ਤੋਂ ਬਾਅਦ ਤੁਸੀਂ ਅੱਗੇ ਜੋ ਆਪਣੀ empadronamiento ਕੱਢ ਸਕਦੇ, ਕਿਉਂਕਿ ਜਿਹੜਾ ਮੈਸੇਜ ਆਉਣਾ ਉਹਦੇ ਉੱਤੇ contraseña ਲਿਖਿਆ ਹੋਣਾ ਆ। ਜੇਕਰ ਤੁਸੀਂ ਆਹ ਵਾਲੇ ਜਿੰਨੇ ਵੀ ਸਟੈਪ ਜਿਹੜੇ ਅਸੀਂ ਦੱਸੇ ਆ, ਤੁਸੀਂ ਇਸ ਨੂੰ ਕੰਪਲੀਟਲੀ ਤੁਸੀਂ ਫੋਲੋ ਕਰ ਲੈਂਦੇ ਹੋ ਅਤੇ ਤੁਸੀਂ ਫੋਲੋ ਕਰਨ ਤੋਂ ਬਾਅਦ ਤੁਸੀਂ ਘਰ ਬੈਠੇ ਹੀ ਜਿਹੜੀ ਆਪਣੀ empadronamiento ਕਢਵਾ ਸਕਦੇ ਹੋ ਅਤੇ ਤੁਹਾਨੂੰ ਕਿਤੇ ਵੀ ਜਾਣ ਦੀ ਲੋੜ ਨਹੀਂ ਹੈ, ਤੁਹਾਨੂੰ ਕਿਤੇ ਵੀ ਛੁੱਟੀ ਕਰਨ ਦੀ ਲੋੜ ਨਹੀਂ ਪੈਣੀ। ਬਿਲਕੁਲ ਤੁਸੀਂ ਫ੍ਰੀ ਆਫ ਕੋਸਟ ਆਪਣੇ ਘਰ ਬੈਠ ਕੇ ਹੀ ਕੱਢ ਸਕਦੇ ਹੋ ਅਤੇ ਮੋਬਾਇਲ ਦੇ ਉੱਤੇ ਹੀ ਡਾਊਨਲੋਡ ਕਰ ਸਕਦੇ ਹੋ। ਜੇਕਰ ਮੇਰੇ ਵੱਲੋਂ ਦਿੱਤੀ ਗਈ ਜਾਣਕਾਰੀ ਤੁਹਾਨੂੰ ਪਸੰਦ ਆਈ ਹੋਵੇ ਤਾਂ ਤੁਸੀਂ ਵੀਡੀਓ ਨੂੰ ਲਾਈਕ ਕਰੋ ਅਤੇ ਵੀਡੀਓ ਨੂੰ ਅੱਗੇ ਸ਼ੇਅਰ ਕਰੋ। ਜੇਕਰ ਤੁਹਾਨੂੰ ਕੋਈ ਵੀ ਪ੍ਰੋਬਲਮ ਆਉਂਦੀ ਹੈ, ਜੇਕਰ ਤੁਹਾਨੂੰ alta ਨਹੀਂ ਦੇ ਹੋ ਰਿਹਾ ਹੈਗਾ, ਤੁਸੀਂ ਮੈਨੂੰ ਮੈਸੇਜ ਕਰੋ ਅਤੇ ਮੈਂ ਤੁਹਾਡੀ ਹੈਲਪ ਕਰਾਂਗਾ ਇਸ ਚੀਜ਼ ਦੇ ਵਿੱਚ। ਅਤੇ ਚੈਨਲ ਦੀ ਸਪੋਰਟ ਦੇ ਲਈ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਅਤੇ ਮਿਲਦੇ ਹਾਂ ਫਿਰ ਤੁਹਾਨੂੰ ਅੱਗੇ ਨੈਕਸਟ ਵੀਡੀਓ ਦੇ ਵਿੱਚ। ਤਦ ਤੱਕ ਲਈ ਧੰਨਵਾਦ।